ਕਚਹਿਰੀਆਂ ਦੀਆਂ ਸ਼ਿ.ਕਾ.ਇ.ਤਾਂ ਆਉਂਦੀਆਂ ਸੀ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਥੋੜਾ ਜਿਹਾ ਮੌਕਾ ਮਿਲ ਲੈਣ ਦਿਓ। ਐਦਾਂ ਇੱਕ ਅੱਧੇ ਨੂੰ ਫੜ ਕੇ ਕੋਈ ਗੱਲ ਬਣਨੀ ਨਹੀਂ, ਕਿਤੇ ਸੀਸੀਟੀਵੀ ਕੈਮਰਾ ਲਾ ਦਾਂਗੇ, ਇੱਕ ਅੱਧਾ ਫੜ ਲਾਂਗੇ, ਉਹਦੇ ਨਾਲ ਕੋਈ ਗੱਲ ਬਣਨੀ ਨਹੀਂ। ਜਦੋਂ ਇੱਕ ਦਿਨ ਮੌਕਾ ਮਿਲਿਆ ਕਿ ਜਿਹੜੇ ਅਧਿਕਾਰੀ ਨੇ ਤਹਿਸੀਲ ਦੇ, ਉਹ ਕਹਿੰਦੇ ਜੀ ਸਾਡੇ ਤਿੰਨ ਬੰਦੇ ਤੁਸੀਂ ਫੜ ਲਏ, ਸਾਡੇ ਤਾਂ ਇਹ ਤਿੰਨ ਬੰਦੇ ਛੱਡੋ, ਨਹੀਂ ਅਸੀਂ ਰਜਿਸਟਰੀਆਂ ਨਹੀਂ ਕਰਦੇ। ਅਸੀਂ ਕਿਹਾ ਵੀ ਕੌਣ ਕਰਾਉਂਦਾ ਤੁਹਾਡੇ ਤੋਂ ਰਜਿਸਟਰੀਆਂ? ਤੁਸੀਂ ਚੱਲੋ ਪਠਾਨਕੋਟ ਨੂੰ। ਪਠਾਨਕੋਟ ਵਾਲੇ ਨੂੰ ਆਖਿਆ ਤੂੰ ਮੂਨਕ ਆ ਜਾ, ਮੂਨਕ ਵਾਲੇ ਨੂੰ ਕਿਹਾ ਤੂੰ ਮਮਦੋਟ ਚੱਲ, ਮਮਦੋਟ ਵਾਲੇ ਨੂੰ ਕਿਹਾ ਤੂੰ ਇੱਧਰ ਨੂੰ ਆ ਜਾ ਕੁਰਾਲੀ ਕੰਨੀ, ਕੁਰਾਲੀ ਵਾਲੇ ਨੂੰ ਕਿਹਾ ਭਾਈ ਤੂੰ ਗੁਰਦਾਸਪੁਰ ਕੰਨੀ ਚੱਲ, ਗੁਰਦਾਸਪੁਰ ਵਾਲਾ ਜਿਹੜਾ ਉਹਨੂੰ ਕਿਹਾ ਭਾਈ ਇੱਧਰ ਆ ਜਾ ਮੁੱਲਾਂਪੁਰ ਵਾਲੇ ਪਾਸੇ। ਸੋ ਹੁਣ ਰਜਿਸਟਰੀਆਂ ਵੀ ਹੋ ਰਹੀਆਂ ਨੇ, ਕਾਨੂੰਗੋ ਕਰਦੇ ਨੇ, ਨਾਇਬ ਤਹਿਸੀਲਦਾਰ ਕਰਦੇ ਨੇ। ਇਹ ਤਾਂ ਗਵਰਨਮੈਂਟ ਨੇ ਅਧਿਕਾਰ ਦੇਣਾ ਹੈ ਰਜਿਸਟਰੀ ਕਰਨ ਦਾ। ਸੋ ਰਜਿਸਟਰੀਆਂ ਵੀ ਹੋ ਰਹੀਆਂ ਨੇ ਤੇ ਨਾਲ ਕਰਪਸ਼ਨ ਦੀ ਵੀ ਜਿਹੜੀ ਸ਼ਿਕਾਇਤ ਹੈ ਬਹੁਤ ਹੱਦ ਤੱਕ ਘਟ ਗਈ। ਮੈਂ ਨਹੀਂ ਕਹਿੰਦਾ ਕਿ ਸੌ ਪਰਸੈਂਟ ਮੁੱਕ ਗਈ, ਖਤਮ ਹੋ ਗਈ, ਘਟ ਗਈ। ਤੇ ਕਰਪਸ਼ਨ ਵਿਰੁੱਧ ਇਹ ਯੁੱਧ ਜਾਰੀ ਰਹੂਗਾ। ਲੋਕ ਬਹੁਤ ਸੌਖੇ ਨੇ।